ਬਾਈਪਾਸ ਤੋਂ ਵੱਲਾ ਮੰਡੀ ਨੂੰ ਇਹ ਸੜਕ ਆ ਰਹੀ ਹੈ, ਜਿਹੜੀ ਲਗਭਗ 70 ਤੋਂ 80 ਫੁੱਟ ਚੌੜੀ ਇਹ ਸੜਕ ਹੈ। ਵੱਲਾ ਸਬਜ਼ੀ ਮੰਡੀ ਨੂੰ ਇਹ ਸੜਕ ਜਾਂਦੀ ਹੈ, ਜਿਹੜੀ ਤਕਰੀਬਨ ਸਾਰੀ ਬਣੀ ਹੋਈ ਸੜਕ ਦੇ ਨਾਲ ਸਾਰੀ ਹੈ। ਇਹ ਨਾਲ ਹੀ ਧਰਮ ਕੰਡਾ ਐਸਪੀ ਧਰਮ ਕੰਡਾ ਹੈ। ਔਰ ਇਹ ਦੇਖੋ, ਇਹ ਨਾਲ 2000 ਗਜ ਦਾ, 1985 ਗਜ ਦਾ ਇਹ plot ਹੈ, ਜਿਹਦਾ 25 ਫੁੱਟ ਮੱਥਾ ਮੇਨ ਦੇ ਉੱਤੇ, ਬਿਲਕੁਲ 85 ਫੁੱਟ ਇਸ ਦਾ ਮੱਥਾ ਹੈ। 85 ਫੁੱਟ ਮੱਥੇ ਦੇ ਨਾਲ ਇਹ 220 ਫੁੱਟ ਦੇ ਲਗਭਗ ਲੰਬਾ ਹੈ। ਇਹਦੇ ਇੱਕ ਪਾਸੇ ਸਾਰੀਆਂ ਬੜੀਆਂ ਟੌਪ ਦੀਆਂ ਕੋਠੀਆਂ ਬਣੀਆਂ ਹਨ। ਫਰੰਟ ਦੇ ਉੱਤੇ ਸਾਰੇ ਹੀ ਕਮਰਸ਼ੀਅਲ ਏਰੀਆ ਬਣਿਆ ਹੋਇਆ। ਇਹ ਦੇਖੋ, ਇਹ ਸਬਜ਼ੀ ਮੰਡੀ ਨੂੰ ਇੱਥੋਂ ਸੜਕ ਜਾਂਦੀ ਹੈ। ਪਿਆਰੇ ਵੀਰੋ, ਇਹ ਅਗਰ ਕਿਸੇ ਨੂੰ ਇਹਦੀ ਲੋੜ ਹੋਵੇ ਤਾਂ 9814674593 ਤੇ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਇਹ ਦੇਖੋ, ਇਹਦੇ ਸਾਹਮਣੇ ਬਕਾਇਦਾ ਕਮਰਸ਼ੀਅਲ ਦੁਕਾਨਾਂ ਦੋ ਦੋ ਤਿੰਨ ਤਿੰਨ ਮੰਜ਼ਲੀਆਂ ਬਣੀਆਂ ਹੋਈਆਂ। ਇੱਕ ਵਾਰ ਫਿਰ ਆਪ ਜੀ ਨੂੰ ਦੱਸ ਦਵਾਂ ਕਿ ਇਹ ਜਿਹੜੀ ਬਾਈਪਾਸ ਹੈ, ਉਸ ਬਾਈਪਾਸ ਉਸ ਬਾਈਪਾਸ ਤੋਂ ਇਹ ਪੁਲ ਬਣ ਰਿਹਾ ਹੈ। ਉਸ ਪੁਲ ਤੋਂ ਇਹ ਸੜਕ ਅੰਦਰ ਵੱਧ ਤੋਂ ਵੱਧ 100 ਮੀਟਰ ਦੀ ਦੂਰੀ ਤੇ ਹੈ। 60 ਤੋਂ 70 ਫੁੱਟ ਤੱਕ ਇਸ ਦੀ ਇਹ ਸੜਕ ਹੈ ਜੋ ਡਬਲ ਬਣੀ ਹੋਈ ਹੈ। ਆ ਇੱਕ ਪਾਸੇ ਕਮਰਸ਼ੀਅਲ ਹੈ ਸਾਰਾ ਹੀ, ਆਹ ਦੇ ਨਾਲ ਧਰਮਕੰਡਾ ਹੈ। ਐਸਪੀ ਧਰਮ ਕੰਡਾ ਹੈ, 100 ਟਨ ਤੱਕ ਦਾ ਜਿਹੜਾ ਖੁੱਲ੍ਹਾ ਰਹਿੰਦਾ ਹੈ। ਔਰ ਆ ਇਹਦੇ ਨਾਲ ਸਭ ਦੁਕਾਨਾਂ ਬਣੀਆਂ ਹਨ ਇੱਥੋਂ ਤੱਕ। ਇਹ ਸਾਰਾ 100 ਮੀਟਰ ਦੀ ਦੂਰੀ ਤੇ ਹੈ।
ਸਪਰੇ ਬੂਮ BR ਧੰਜੂ ਦਾ ਬਣਿਆ ਜੀ। Tractor Punjab number, power steering, spider 4 quintal ਵਾਲਾ, ਕੰਬਾਈਨ ਵਾਲੀਆਂ ਹੱਬਾਂ ਤੇ ਪਿੱਛੇ ਜੈਕ ਲੱਗੇ ਨੇ, 900 ਲੀਟਰ ਦਾ ਵਾਟਰ ਟੈਂਕ। ਰੇਟ ਹੈ ਜੀ 6,25,000 ਰੁਪਏ ਡਿਮਾਂਡ, ਏਰੀਆ ਨੀਲੋਵਾਲ ਸੁਨਾਮ। ਬਾਕੀ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਬਰੀਕੀ ਤਰੀਕੇ ਦੇ ਨਾਲ ਵੀਡੀਓ ਦੇ ਵਿੱਚ ਦਿਖਾਇਆ ਹੋਇਆ ਇਸ ਵੀਰ ਨੇ ਤੇ ਰੇਟ 6,25,000 ਰੁਪਏ ਡਿਮਾਂਡ ਹੈ ਜੀ। ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਨੋਟ ਕਰ ਲਓ ਜੀ, 9914760777, 9914760777। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਪਰੇਅ ਬੂਮ ਹੈ ਜਿਹੜਾ 6,25,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ ਜੀ। ਪਿੰਡ ਨੀਲੋਵਾਲ ਸੁਨਾਮ ਦੇ ਵਿੱਚ ਜਾ ਕੇ ਖਰੀਦ ਸਕਦੇ ਹੋ। swift ਡਿਜ਼ਾਇਰ ਗੱਡੀ ਵਿਕਾਊ ਹੈ ਜੀ। ਗੱਡੀ 2012 ਮਾਡਲ ਹੈ ਜੀ, ਫੁੱਲ ਇੰਸ਼ੋਰੈਂਸ, ਏਰੀਆ ਜਲੰਧਰ ਹੈ ਜੀ, ਫੈਮਿਲੀ ਕਾਰ ਹੈ। ਬਾਕੀ ਕਾਗਜ਼ ਵਗੈਰਾ ਪੂਰੇ ਨੇ। ਗੱਡੀ 'ਚ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਦੇਖਣ ਨੂੰ ਨਹੀਂ ਮਿਲੂਗੀ ਤੇ full insurance, family car, area Jalandhar, 12 model, rate ਹੈ ਜੀ 2.5 ਲੱਖ ਰੁਪਏ। 7889011932, ਇਸ ਨੰਬਰ ਤੇ ਫੋਨ ਕਰਕੇ ਤੁਸੀਂ swift ਗੱਡੀ ਖਰੀਦ ਸਕਦੇ ਹੋ ਜੀ। 6 ਮਹੀਨੇ ਪਹਿਲਾਂ ਬਣਾਇਆ ਹੈਵੀ ਟਰਾਲਾ ਵਿਕਾਊ ਆ। 6 ਮਹੀਨੇ ਹੋਏ ਨੇ ਜੀ ਬਣਾਏ ਨੂੰ, ਪੂਰਾ ਹੈਵੀ ਟਰਾਲਾ ਵਿਕਾਊ ਆ, dabal jeck ਵਾਲਾ। ਬਿੱਡ ਤੇ ਸਟੀਲ ਦਾ ਜਾਲ ਲੱਗਿਆ, ਬਿੱਡਾਂ ਤੇ ਸਟੀਲ ਦਾ ਜਾਲ ਲੱਗਿਆ ਜੀ। 2,40,000 ਰੇਟ ਮੰਗਿਆ, ਏਰੀਆ ਫਰੀਦਕੋਟ ਹੈ ਜੀ। 9463718059, ਇਸ ਨੰਬਰ ਤੇ ਫੋਨ ਕਰਕੇ 6 ਮਹੀਨੇ ਪਹਿਲਾਂ ਬਣਾਇਆ ਹੋਇਆ ਫੁੱਲ ਹੈਵੀ ਟਰਾਲਾ dabal jeck ਵਾਲਾ 2,40,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ ਜੀ।
swift ਗੱਡੀ ਵਿਕਾਊ ਹੈ ਜੀ, 2019 ਮਾਡਲ LXI petrol ਦੀ, ਨਵੇਂ ਟਾਇਰ, ਫੁੱਲ ਇੰਸ਼ੋਰੈਂਸ, ਗੱਡੀ ਓਕੇ ਕੰਡੀਸ਼ਨ ਦੀ ਹੈ। ਬਹੁਤ ਵਧੀਆ ਸੰਭਾਲ ਕੇ ਰੱਖੀ ਹੋਈ ਗੱਡੀ ਹੈ ਇਸ ਵੀਰ ਨੇ ਜੀ। ਇੱਕ ਵੀ ਸਕ੍ਰੈਚ ਤੁਹਾਨੂੰ ਗੱਡੀ ਤੇ ਦੇਖਣ ਨੂੰ ਨਹੀਂ ਮਿਲੂਗਾ। ਨਵੇਂ ਟਾਇਰ ਨੇ, ਫੁੱਲ ਇੰਸ਼ੋਰੈਂਸ ਹੈ ਜੀ, ਪੈਟਰੋਲ ਦੀ ਗੱਡੀ ਹੈ, ਏਰੀਆ ਫਗਵਾੜਾ, ਰੇਟ 4,45,000, 98143 74151, ਇਸ ਨੰਬਰ ਤੇ ਫੋਨ ਕਰਕੇ ਤੁਸੀਂ swift ਗੱਡੀ ਖਰੀਦ ਸਕਦੇ ਹੋ। ਲਓ ਜੀ, ਅੱਜ ਜਿਹੜੀ ਅਸੀਂ ਤੁਹਾਡੇ ਲਈ ਜ਼ਮੀਨ ਲੈ ਕੇ ਆਏ ਹਾਂ, ਹਨੂਮਾਨਗੜ੍ਹ ਰੋਡ ਤੋਂ ਇਹ ਜ਼ਮੀਨ ਸ਼ੁਰੂ ਹੁੰਦੀ ਹੈ ਜੀ ਤੇ ਸਾਰੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਵਿੱਚ ਦੇਵਾਂਗੇ। ਵਧੀਆ ਜ਼ਮੀਨ ਦੇ ਚਾਰ ਚੁਫੇਰੇ ਤਾਰਬੰਦੀ ਕਰਕੇ ਗੇਟ ਵਗੈਰਾ ਲੱਗਿਆ ਹੋਇਆ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਜੀ। ਵਧੀਆ ਫਾਰਮ ਹਾਊਸ ਬਣਿਆ ਹੋਇਆ। ਸਾਰੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਵਿੱਚ ਹੀ ਦੇਵਾਂਗੇ, ਤੁਸੀਂ ਵੀਡੀਓ ਦੇ ਨਾਲ ਬਣੇ ਰਹੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਮਾਲਕਾਂ ਦੇ ਨੰਬਰ, ਸਾਰੀ ਜਾਣਕਾਰੀ ਵੀਡੀਓ ਦੇ ਵਿੱਚ ਹੀ ਤੁਹਾਨੂੰ ਦੱਸੀ ਜਾਣੀ ਹੈ, ਸੋ ਵੀਡੀਓ ਨੂੰ ਲਾਸਟ ਤੱਕ ਦੇਖ ਲਿਓ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ ਚੈਨਲ ਦਾ, ਤੁਸੀਂ WhatsApp number note ਕਰ ਲਓ, ਜੇਕਰ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣੀ ਹੈ, ਕਿਸੇ ਵੀ ਤਰ੍ਹਾਂ ਤੁਸੀਂ ਪ੍ਰਾਪਰਟੀ ਵੇਚਣਾ ਚਾਹੁੰਦੇ ਹੋ ਤਾਂ ਅੱਜ ਹੁਣੇ ਹੀ ਸੰਪਰਕ ਕਰੋ। 9877988446 ਇਹ ਚੈਨਲ ਦਾ WhatsApp number ਹੈ ਜੀ। ਇਸ ਨੰਬਰ ਤੇ ਹੀ ਤੁਸੀਂ ਕਰਨਾ ਕੀ ਹੈ, ਇੱਕ ਫੁੱਲ ਸਕਰੀਨ ਦੀ 5-7 ਮਿੰਟਾਂ ਦੀ ਵਧੀਆ ਵੀਡੀਓ ਬਣਾ ਕੇ ਭੇਜੋ ਤੇ ਨਾਲ ਤੇ ਉਹ ਸਾਰੀ ਜਾਣਕਾਰੀ, ਐਡਰੈਸ ਵਗੈਰਾ ਦੱਸੋ, ਰੇਟ ਕਿੰਨਾ ਮੰਗਦੇ ਹੋ, ਕਿਹੜੀ ਜਗ੍ਹਾ, ਏਰੀਆ, ਸਾਰਾ ਕੁਝ ਤੁਸੀਂ ਦੱਸੋ। ਉਸ ਤੋਂ ਬਾਅਦ ਤੁਸੀਂ ਇਸ ਨੰਬਰ ਤੇ ਸਾਨੂੰ WhatsApp ਕਰ ਦੇਣਾ। ਚਾਹੇ ਤੁਹਾਡੀ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰਾਪਰਟੀ ਹੈ, ਤੁਸੀਂ ਕੋਈ ਫੈਕਟਰੀ ਸੇਲ ਕਰਦੇ ਹੋ, ਕਿਸੇ ਵੀ ਤਰ੍ਹਾਂ ਦਾ ਬਿਜ਼ਨਸ ਕਰ ਰਹੇ ਹੋ, ਪੈਟਰੋਲ ਪੰਪ ਹੈ, ਤਾਂ ਤੁਸੀਂ ਸਾਡੇ ਨਾਲ WhatsApp ਰਾਹੀਂ ਗੱਲ ਕਰ ਸਕਦੇ ਹੋ ਜੀ। ਇਹ ਚੈਨਲ ਦਾ WhatsApp number ਹੈ, ਇਸ ਨੰਬਰ ਤੇ ਤੁਸੀਂ ਭੇਜੋ ਸਾਰੀ ਜਾਣਕਾਰੀ ਦੇ ਕੇ, ਉਸ ਤੋਂ ਬਾਅਦ ਐਡ ਆਪਾਂ ਚੈਨਲ ਤੇ ਚਲਾ ਦਿਆਂਗੇ ਜੀ। ਟੋਟਲ ਇਹ 11 ਕਿੱਲੇ ਜ਼ਮੀਨ ਹੈ ਜਿਹੜੀ ਅੱਜ ਤੁਹਾਨੂੰ ਅਸੀਂ ਦਿਖਾ ਰਹੇ ਹਾਂ। 11 ਕਿੱਲੇ ਜ਼ਮੀਨ ਵਿਕਾਊ ਹੈ ਜੀ, ਤਕਸੀਮ ਟੱਕ ਹੈ ਜੀ, 2.5 ਕਿੱਲੇ ਰੋਡ ਦਾ ਫਰੰਟ ਹੈ ਜੀ, 4 ਕਿੱਲੇ ਅਮਰੂਦ ਦਾ ਬਾਗ ਲੱਗਿਆ, ਡ੍ਰਿਪ ਸਿਸਟਮ ਵੀ ਲੱਗਿਆ ਹੋਇਆ, 10 ਦੀ ਸੋਲਰ ਮੋਟਰ ਹੈ ਜੀ, 24 ਘੰਟੇ ਘਰ ਵਾਲੀ ਲਾਈਟ ਲੱਗੀ ਹੋਈ ਹੈ, ਤਾਰਬੰਦੀ ਕੀਤੀ ਹੈ ਚਾਰੇ ਪਾਸੇ ਵਾਹਣ ਦੇ ਤੇ ਵਧੀਆ ਗੇਟ ਵਗੈਰਾ ਲੱਗਿਆ, ਫਾਰਮ ਹਾਊਸ ਬਣਿਆ ਹੋਇਆ ਜੀ। ਏਰੀਆ ਹੈਗਾ ਜੀ ਸੀਤੋ ਪੰਜਾਬ। ਹਨੂਮਾਨਗੜ੍ਹ ਰੋਡ ਤੋਂ ਇਹ ਜ਼ਮੀਨ ਸਟਾਰਟ ਹੋ ਜਾਂਦੀ ਹੈ, ਜਿਵੇਂ ਤੁਹਾਨੂੰ ਵੀਡੀਓ ਦੇ ਵਿੱਚ ਸਟਾਰਟਿੰਗ 'ਚ ਦਿਖਾਇਆ ਸੀਗਾ। ਤੇ ਵਧੀਆ ਗੇਟ ਵਗੈਰਾ ਲੱਗਿਆ, ਸੋਲਰ ਮੋਟਰ ਲੱਗੀ ਹੋਈ ਹੈ, ਫਾਰਮ ਹਾਊਸ ਬਣਿਆ ਹੋਇਆ ਜੀ। ਤੇ ਇਹਦੇ ਵਿੱਚ ਤੁਹਾਨੂੰ 4 ਕਿੱਲੇ ਅਮਰੂਦ ਦਾ ਬਾਗ ਦੇਖਣ ਨੂੰ ਮਿਲੂਗਾ ਜੀ। 11 ਕਿੱਲੇ ਇਹ ਜ਼ਮੀਨ ਹੈ, ਤਕਸੀਮ ਟੱਕ ਹੈ ਜੀ, 2.5 ਕਿੱਲੇ ਰੋਡ ਦਾ ਫਰੰਟ ਹੈ। ਬਾਕੀ ਮਾਲਕ ਵੀਰ ਦਾ ਨੰਬਰ ਵੀ ਤੁਹਾਨੂੰ ਦੱਸਾਂਗੇ। ਤੇ ਸਭ ਤੋਂ ਪਹਿਲਾਂ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਕਿਹੜੇ ਏਰੀਏ ਦੇ ਵਿੱਚ ਕਿੰਨੇ ਕੁ ਰੇਟ ਦੀ ਜ਼ਮੀਨ ਚਾਹੀਦੀ ਹੈ। ਜੇਕਰ ਤੁਸੀਂ ਜ਼ਮੀਨ ਦੀ ਭਾਲ ਦੇ ਵਿੱਚ ਹੈਗੇ ਹੋ, ਤਾਂ ਤੁਸੀਂ ਜ਼ਮੀਨ ਬਾਰੇ ਸੋਚ ਰਹੇ ਹੋ, ਤਾਂ ਤੁਸੀਂ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਿਓ ਜੀ। ਕੋਸ਼ਿਸ਼ ਕਰਾਂਗੇ ਕਿ ਅਸੀਂ ਆਉਣ ਵਾਲੀ ਵੀਡੀਓ ਤੁਹਾਡੇ ਏਰੀਏ ਦੀ ਲੈ ਕੇ ਆ ਸਕੀਏ। ਤਾਂ ਇਹ ਕਈ ਭੈਣ ਭਰਾਵਾਂ ਦੀ ਡਿਮਾਂਡ ਸੀਗੀ ਕੋਈ ਪੰਜਾਬ ਦੇ ਵਿੱਚ ਵਧੀਆ ਵਾਹਣ ਲੈ ਕੇ ਆਓ, ਰੋਡ ਦੇ ਉੱਤੇ ਲੱਗਦਾ ਹੋਵੇ। ਇਹ ਅਸੀਂ ਇਸ ਕਰਕੇ ਅੱਜ ਲੈ ਕੇ ਆਏ ਹਾਂ ਜੀ। ਹਨੂੰਮਾਨਗੜ੍ਹ ਰੋਡ ਤੋਂ ਇਹ ਵਾਹਣ ਸਟਾਰਟ ਹੋ ਜਾਂਦਾ ਹੈ। ਵਧੀਆ ਚਾਰ ਚੁਫੇਰੇ ਤਾਰਬੰਦੀ ਕੀਤੀ ਹੋਈ ਹੈ, ਫਾਰਮ ਹਾਊਸ ਬਣਿਆ ਹੋਇਆ ਜੀ, ਵਧੀਆ ਤਾਰਬੰਦੀ ਕਰਕੇ ਗੇਟ ਲੱਗਿਆ ਹੋਇਆ। 2.5 ਕਿੱਲੇ ਲਿੰਕ ਰੋਡ ਦਾ ਫਰੰਟ ਹੈ, ਤਕਸੀਮ ਟੱਕ ਹੈ, 4 ਕਿੱਲੇ ਅਮਰੂਦ ਦਾ ਬਾਗ, ਡ੍ਰਿਪ ਸਿਸਟਮ ਲੱਗਿਆ, 10 ਦੀ ਸੋਲਰ ਮੋਟਰ ਲੱਗੀ ਹੈ। ਬਾਕੀ 24 ਘੰਟਿਆਂ ਵਾਲੀ ਲਾਈਨ ਵੀ ਪਾਈ ਹੋਈ ਹੈ ਜੀ ਲਾਈਟ ਦੀ। ਤੇ ਬਾਕੀ ਏਰੀਆ ਸੀਤੋ ਗੁੰਨੋ ਪੰਜਾਬ ਹੈ। ਨੰਬਰ ਤੁਸੀਂ ਨੋਟ ਕਰ ਲਓ ਜੀ, 9466668634। ਇਹ ਜਿਹੜਾ ਨੰਬਰ ਤੁਹਾਨੂੰ ਨੋਟ ਕਰਵਾ ਰਹੇ ਹਾਂ ਜੀ, ਇਹ ਜ਼ਮੀਨ ਦੇ ਮਾਲਕ ਦਾ ਨੰਬਰ ਹੈ। ਤੁਸੀਂ ਇਸ ਨੰਬਰ ਤੇ ਹੀ ਸੰਪਰਕ ਕਰਨਾ ਜ਼ਮੀਨ ਦੇ ਬਾਰੇ ਗੱਲ ਕਰਨ ਵਾਸਤੇ। 9466668634, 9466668634। ਇਸ ਨੰਬਰ ਤੇ ਫੋਨ ਕਰਕੇ 11 ਕਿੱਲੇ ਜ਼ਮੀਨ ਤੁਸੀਂ ਖਰੀਦ ਸਕਦੇ ਹੋ। ਜਿਹੜਾ ਵੀਡੀਓ ਦੇ ਵਿੱਚ ਨੰਬਰ ਚੱਲ ਰਿਹਾ ਹੁੰਦਾ, ਕਈ ਭੈਣ ਭਰਾ ਇਸ ਨੰਬਰ ਤੇ ਕਾਲ ਕਰਦੇ, ਤੁਹਾਡੇ ਕੋਲ ਜ਼ਮੀਨ ਵਿਕਾਊ ਆ, ਕੋਠੀ ਵਿਕਾਊ ਆ, ਕਦੋਂ ਦਿਖਾਓਗੇ? ਤਾਂ ਤੁਹਾਨੂੰ ਦੱਸ ਦਈਏ ਕਿ ਵੀਡੀਓ ਨੂੰ ਪੂਰਾ ਦੇਖਿਆ ਕਰੋ, ਉਹਦੇ ਵਿੱਚ ਮਾਲਕਾਂ ਦੇ ਨੰਬਰ, ਏਰੀਆ, ਸਾਰੀ ਜਾਣਕਾਰੀ ਦਿੱਤੀ ਹੁੰਦੀ ਹੈ ਜੀ। ਤੁਸੀਂ ਕੀ ਕਰਦੇ ਹੋ, ਜਦੋਂ ਤੁਹਾਡੇ ਕੋਲ ਵੀਡੀਓ ਪਹੁੰਚਦੀ ਹੈ ਤਾਂ ਤੁਸੀਂ ਉਸ ਨੂੰ ਸਟਾਰਟ ਤਾਂ ਕਰ ਲੈਂਦੇ ਹੋ, ਪਰ ਉਹਨੂੰ ਅੱਧ ਵਿਚਾਲੇ ਛੱਡ ਕੇ ਨੰਬਰ ਜਿਹੜਾ ਵੀਡੀਓ ਥੱਲੇ ਚੱਲ ਰਿਹਾ ਉਹੀ ਤੁਸੀਂ ਨੋਟ ਕਰ ਲੈਂਦੇ ਹੋ। ਇਹਦੇ ਤੇ ਸਾਫ਼ ਲਿਖਿਆ ਦਿਸ ਰਿਹਾ ਜੀ ਕਿ ਕਿਸੇ ਵੀ ਤਰ੍ਹਾਂ ਦੀ ਪ੍ਰਾਪਰਟੀ ਵੇਚਣ ਲਈ ਸੰਪਰਕ ਕਰੋ। ਤਾਂ ਤੁਸੀਂ ਇੱਕ ਵਾਰ ਧਿਆਨ ਨਾਲ ਪੜ੍ਹਿਆ ਕਰੋ ਜੀ, ਫਿਰ ਗੱਲ ਕਰਿਆ ਕਰੋ। ਉੱਪਰਲੀ ਸਾਈਡ ਮਾਲਕਾਂ ਦੇ ਨੰਬਰ ਆਪਾਂ ਦਿੱਤੇ ਹੁੰਦੇ ਨੇ, ਤੁਸੀਂ ਉਹਨਾਂ ਤੇ ਗੱਲ ਕਰਿਆ ਕਰੋ। ਤੇ ਬਾਕੀ ਇੱਕ ਵਾਰੀ ਫਿਰ ਇਸ ਵੀਰ ਦਾ ਨੰਬਰ ਨੋਟ ਕਰ ਲਓ ਜੀ, 9466668634। ਇਹ ਜ਼ਮੀਨ ਖਰੀਦਣ ਵਾਸਤੇ ਤੁਸੀਂ ਇਸ ਨੰਬਰ ਤੇ ਹੀ ਸੰਪਰਕ ਕਰਨਾ ਹੈ। ਤੇ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ। ਅੱਜ ਵਾਲੇ ਵੀਡੀਓ ਨੂੰ ਇੰਨਾ ਕੁ ਜ਼ਿਆਦਾ ਸ਼ੇਅਰ ਕਰ ਦਿਓ ਜੀ, ਕਿਉਂਕਿ ਕੁਝ ਭਰਾਵਾਂ ਨੇ ਜਿਹੜੇ ਮਸ਼ੀਨਰੀਆਂ ਨੇ ਜ਼ਰੂਰੀ ਵੇਚਣੀਆਂ ਨੇ, ਜਲਦੀ ਵੇਚਣੀਆਂ ਨੇ ਤੇ ਜ਼ਰੂਰਤ ਕਰਕੇ ਹੀ ਵੇਚਣੀਆਂ ਨੇ। ਤਾਂ ਤੁਸੀਂ ਇੰਨੀ ਕੁ ਜ਼ਿਆਦਾ ਵੀਡੀਓ ਸ਼ੇਅਰ ਕਰ ਦਿਓ ਕਿ ਅੱਜ ਵਾਲੀ ਜਿਹੜੀਆਂ ਮਸ਼ੀਨਰੀਆਂ ਨੇ ਉਹ ਜਲਦੀ ਸੇਲ ਹੋ ਸਕਣ। ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਜੀ ਕਈ ਭੈਣ ਭਰਾਵਾਂ ਦੀਆਂ ਚੀਜ਼ਾਂ ਸੇਲ ਹੋ ਸਕਦੀਆਂ ਨੇ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋ ਚਾਹੇ ਨਾ ਕਰੋ, ਪਰ ਵੀਡੀਓ ਸ਼ੇਅਰ ਜ਼ਰੂਰ ਕਰਕੇ ਜਾਇਓ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਈ ਭੈਣ ਭਰਾਵਾਂ ਦਾ ਭਲਾ ਹੋ ਸਕਦਾ, ਕਿਉਂਕਿ ਜ਼ਰੂਰਤਮੰਦ ਹੀ ਹੁੰਦਾ ਜਿਹੜਾ ਚੀਜ਼ਾਂ ਵੇਚਦਾ ਹੁੰਦਾ। ਤਾਂ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ ਇਸ ਨੂੰ। ਜਿਹੜੇ ਭੈਣ ਭਰਾ ਵੀਡੀਓ ਸ਼ੇਅਰ ਕਰਨਗੇ ਉਹ ਕਮੈਂਟਾਂ ਦੇ ਵਿੱਚ ਏਰੀਆ ਤੇ ਨਾਮ ਜ਼ਰੂਰ ਦੱਸਣ, ਪਤਾ ਲੱਗ ਸਕੇ ਕਿ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ, ਕਿੱਥੋਂ ਕਿੱਥੋਂ ਭੈਣ ਭਰਾ ਵੀਡੀਓ ਸ਼ੇਅਰ ਕਰਦੇ ਆ ਰਹੇ ਨੇ। ਤਾਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਤੁਸੀਂ ਬਣੇ ਰਹੋ ਆਪਣੇ ਚੈਨਲ ਟਰੈਕਟਰ ਮੇਲਾ ਦੇ ਨਾਲ ਇਸੇ ਤਰ੍ਹਾਂ। ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।